ਮੈਂ ਵੀ ਅੱਜ ਕੱਲ੍ਹ ਖਬਰਾਂ ਵਾਲਿਆਂ ਵਾਂਗੂ ਕੁਰਸੀ 'ਤੇ ਬਹਿ ਕੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਆ। ਸੋ ਮੈਨੂੰ ਲੱਗਦਾ ਸੀ ਕਿ ਮੇਰੇ ਅੰਦਰ ਵੀ ਕੁਝ ਹੈ, ਮੈਂ ਤੁਹਾਨੂੰ ਦੱਸ ਸਕਾਂ, ਸਾਂਝਾ ਕਰ ਸਕਾਂ, ਜਿਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਕੁਝ ਨਾ ਕੁਝ ਐਡ ਔਨ ਹੋ ਸਕੇ, ਹੈ ਨਾ। ਸੋ ਅੱਜ ਕੱਲ੍ਹ ਆਪਾਂ ਕੁਰਸੀਆਂ 'ਤੇ ਬਹਿ ਕੇ ਗੱਲਾਂ ਬਹੁਤ ਕਰਨ ਲੱਗ ਪਏ, ਹੈ ਨਾ। ਅਤੇ ਅੱਜ ਕੱਲ੍ਹ ਤਾਂ ਇੱਕ ਹੋਰ ਹੀ ਟਰੈਂਡ ਚੱਲ ਪਿਆ, ਆਪਾਂ ਇੱਕ ਦੂਜੇ ਦੀਆਂ ਕੁਰਸੀਆਂ 'ਤੇ ਬਹਿ ਕੇ ਇੱਕ ਦੂਜੇ ਨਾਲ ਗੱਲਾਂ ਹੀ ਕਰੀ ਜਾਂਦੇ ਹਾਂ, ਹੈ ਨਾ। ਸੋ ਮੇਰਾ ਅੱਜ ਦਾ ਵਿਸ਼ਾ ਇਹੀ ਆ, ਖਬਰਾਂ, ਖਬਰਾਂ ਵਾਲੇ, ਅਤੇ ਵਿੱਚੇ ਮੈਂ ਵੀ ਆ ਜਾਂਦੀ ਹਾਂ। ਆਪਣੇ ਸਾਰਿਆਂ ਲਈ ਮੈਂ ਗੱਲ ਕਰਨਾ ਚਾਹੂੰਗੀ ਕਿ ਆਪਣੀਆਂ ਗੱਲਾਂ ਜਿਹੜੀਆਂ ਉਹ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਅਤੇ ਸਾਡੇ 'ਤੇ ਗੱਲਾਂ ਜਿਹੜੀਆਂ ਉਹ ਕਿੰਨਾ ਪ੍ਰਭਾਵ ਪਾਉਂਦੀਆਂ ਆ, ਹੈ ਨਾ। ਕਿਉਂਕਿ ਇਹ ਖਬਰਾਂ ਹੀ ਸੀ ਜਿਨ੍ਹਾਂ ਨੂੰ ਪੜ੍ਹਦੇ ਸੁਣਦੇ ਮੇਰਾ ਮਨ ਬਹੁਤ ਮਜਬੂਰ ਹੋਇਆ ਅਤੇ ਮੈਂ ਇੰਨੀ ਮਤਲਬ ਜਦੋਂ ਖਬਰਾਂ ਪੜ੍ਹਦੀ ਸੀ ਮੈਂ ਜਾਂ ਸੁਣਦੀ ਸੀ ਕਿਤੇ, ਖਾਸ ਕਰ ਜਦੋਂ ਫੇਸਬੁੱਕ ਦਾ ਜ਼ਮਾਨਾ ਆ ਗਿਆ ਸੀ ਅਤੇ headlines ਪੜ੍ਹਨੀਆਂ, ਹੈ ਨਾ, ਤਾਂ ਮੇਰੇ ਅੰਦਰ ਇੰਨੇ ਕੁ ਤੂਫਾਨ ਉੱਠਦੇ ਹੁੰਦੇ ਸੀ ਕਿ ਮੈਂ ਖੋਜ ਕਰਨੀ ਸ਼ੁਰੂ ਕਰਤੀ ਕਿ ਹੈ ਕੀ ਆ ਅਸਲ 'ਚ, ਕਿ ਅਸੀਂ ਸੱਚੀ ਇੰਨੇ ਡਰਾਵਣੇ ਸਮਾਜ 'ਚ ਜਾਂ ਦੁਨੀਆ 'ਚ ਰਹਿ ਰਹੇ ਹਾਂ ਜਾਂ ਸੱਚ ਕੁਝ ਹੋ ਰਿਹਾ। ਇਹਨਾਂ ਖਬਰਾਂ ਕਰਕੇ ਹੀ, ਪੱਤਰਕਾਰਾਂ ਕਰਕੇ, ਜਾਂ ਕਹਿ ਲਓ ਜੋ ਵੀ ਆਪਾਂ ਹੈਗੇ ਹਾਂ ਕੈਮਰੇ ਦੇ ਪਿੱਛੇ ਬੈਠੇ, ਲਿਖਤਾਂ ਦੇ ਪਿੱਛੇ ਬੈਠੇ, ਇਹਨਾਂ ਕਰਕੇ ਹੀ ਮੈਂ ਖੋਜਣਾ ਸ਼ੁਰੂ ਕੀਤਾ ਸੀ। ਅਤੇ ਫਿਰ ਖੋਜਦੇ ਖੋਜਦੇ ਜਿਹੜੀ ਯਾਤਰਾ ਆ ਉਹ ਬਹੁਤ ਸੋਹਣੀ ਹੋ ਗਈ। ਮੇਰਾ ਆਪਣਾ ਮਨ ਤਾਂ ਸੁਲਝਿਆ ਹੀ ਸੁਲਝਿਆ ਅਤੇ ਨਾਲ ਬਹੁਤ ਸਾਰੇ ਹੋਰਾਂ ਦਾ ਵੀ ਹੁਣ ਮੈਂ ਸੁਲਝਾ ਰਹੀ ਹਾਂ ਅੱਜ ਕੱਲ੍ਹ, ਕਿਉਂਕਿ ਜਦੋਂ ਤੁਸੀਂ ਮੈਨੂੰ ਸੁਣ ਕੇ ਦੱਸਦੇ ਆ ਕਿ ਕੀ ਬਦਲਾਅ ਆਏ ਆ ਅਤੇ ਸਾਨੂੰ ਕਿੰਨਾ ਸਕੂਨ ਮਿਲਿਆ ਆ, ਤਾਂ ਉੱਥੇ ਫਿਰ ਜਿਹੜਾ ਮੇਰਾ ਚਿੱਤ ਆ ਉਹ ਸਕੂਨ ਨਾਲ ਭਰ ਜਾਂਦਾ ਆ। ਸੋ ਮੈਂ ਗੱਲ ਕਰ ਰਹੀ ਸੀ ਕਿ ਜਦੋਂ ਅਸੀਂ ਗੱਲਾਂ ਕਰਨੀਆਂ ਹੈ ਨਾ, ਖਾਸ ਕਰ ਜਦੋਂ ਅਸੀਂ ਸਮਾਜ ਦੇ ਮੁਤਾਕ ਜਦੋਂ ਅਸੀਂ ਸਮਾਜ ਦੇ ਮੂਹਰੇ ਬਹਿ ਕੇ, ਹੈ ਨਾ, ਹੁਣ ਜਦੋਂ ਮੈਂ ਬੈਠੀ ਹਾਂ ਮੈਨੂੰ ਕਿੰਨੇ ਲੋਕਾਂ ਨੇ ਸੁਣਨਾ ਆ, ਜਦੋਂ ਅਸੀਂ ਕਿਸੇ ਨੂੰ ਕੁਝ ਸੁਨੇਹਾ ਦੇਣਾ ਆ ਆਪਣੇ ਪਲੇਟਫਾਰਮ 'ਤੇ, ਤਾਂ ਉਹਦਾ ਵਿਸ਼ਾ ਕੀ ਹੋਣਾ ਚਾਹੀਦਾ ਆ, ਹੈ ਨਾ। ਅਸੀਂ ਜੋ ਵੀ ਸੁਨੇਹਾ ਦੇਣ ਜਾ ਰਹੇ ਹਾਂ, ਇਹ ਸਾਡੇ ਨਿਆਣਿਆਂ ਦੇ, ਸਿਆਣਿਆਂ ਦੇ ਜ਼ਿਹਨ 'ਚ ਕੀ ਭਰੇਗਾ। ਜਦੋਂ ਕਿਤੇ ਅਸੀਂ ਇਹ ਦੇਖਣ ਲੱਗ ਪਏ ਨਾ, ਇਹ ਸਮਝਣ ਲੱਗ ਪਏ, ਇਹ ਸੋਚਣ ਲੱਗ ਪਏ, ਅਸਲ ਦੇ ਵਿੱਚ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਜਦੋਂ ਅਸੀਂ ਇਖਲਾਕ ਨੂੰ ਮੂਹਰੇ ਰੱਖਿਆ, ਹੈ ਨਾ, ਜਦੋਂ ਸਾਨੂੰ ਪਤਾ ਹੋਇਆ ਕਿ ਅਸੀਂ ਜਿਹੜੀ ਗੱਲ ਕਰਨੀ ਆ ਉਹ ਕਿਸੇ ਦੇ ਜ਼ਿਹਨ 'ਤੇ ਅਸਰ ਪਾਊਗੀ ਡੂੰਘਾ, ਪਹਿਲੀ ਗੱਲ ਤਾਂ ਘਰ 'ਚ ਹੀ, ਹੈ ਨਾ। ਫਿਰ ਜਦੋਂ ਅਸੀਂ ਸਮਾਜ ਦੇ ਮੂਹਰੇ ਆ ਜਾਂਦੇ ਇੱਕ ਚਿਹਰਾ ਬਣ ਕੇ, ਇੱਕ ਨਾਮ ਬਣ ਕੇ, ਤਾਂ ਫਿਰ ਸਾਡੇ ਮੂੰਹੋਂ ਨਿਕਲੀਆਂ ਗੱਲਾਂ ਆ ਜਿਹੜੀਆਂ, ਉਹ ਇੰਨੀਆਂ ਕੁ ਸੰਜੀਦਾ ਹੋਣੀਆਂ ਚਾਹੀਦੀਆਂ ਕਿ ਕਿਸੇ ਦਾ ਕੁਝ ਸਵਾਰਦੀਆਂ ਹੋਣ। ਹੁਣ ਇੱਥੇ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਇੱਕ ਤਾਂ ਹੁੰਦੀਆਂ ਖਬਰਾਂ ਕਿ ਸਮਾਜ ਦੇ ਵਿੱਚ ਚੱਲ ਕੀ ਰਿਹਾ ਆ ਅਤੇ ਅਸੀਂ ਉਹਨਾਂ ਨੂੰ ਆਪਣੀ ਇੱਕ ਸਤਰ ਦੇ ਵਿੱਚ ਹੈਡਲਾਈਨ ਦੇ ਕੇ ਪੇਸ਼ ਕਰਦੇ ਹਾਂ, ਅਤੇ ਇੱਕ ਹੁੰਦਾ ਆ ਕਿ ਜਿਵੇਂ ਅੱਜ ਕੱਲ੍ਹ ਸਾਰਾ ਕੁਝ ਚੱਲ ਪਿਆ ਆ ਕਿ ਅਸੀਂ ਕਿਤੇ ਵੀ ਬਹਿ ਕੇ ਨਿੱਜੀ ਜ਼ਿੰਦਗੀ ਦੇ ਤਜਰਬੇ ਦੱਸਦੇ ਹਾਂ ਜਾਂ ਨਿੱਜੀ ਗੱਲਾਂ ਕਰਦੇ ਹਾਂ, ਈਵਨ ਕਿ ਜਿਹੜੀਆਂ ਗੱਲਾਂ ਅਸੀਂ ਕਦੇ ਆਪਣੇ ਆਪ ਨਾਲ ਕਰਨ ਨਾਲੋਂ ਵੀ ਸੰਗਦੇ ਸੀ, ਉਹ ਗੱਲਾਂ ਵੀ ਅਸੀਂ ਕੈਮਰੇ ਸਾਹਮਣੇ ਕਰੀ ਜਾਂਦੇ ਹਾਂ ਅਤੇ ਸਾਨੂੰ ਇਹ ਇਲਮ ਨਹੀਂ ਹੁੰਦਾ ਕਿ ਸਾਨੂੰ ਕਿੰਨੇ ਲੋਕ ਫੋਲੋ ਕਰ ਰਹੇ ਨੇ, ਸਾਨੂੰ ਕਿੰਨੇ ਲੋਕ ਪਤਾ ਨਹੀਂ ਕੀ ਸਮਝਦੇ ਨੇ, ਖਾਸ ਕਰ ਜਿਹੜੇ ਨਿਆਣੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਫੋਲੋ ਕੀ ਕਰਨਾ ਆ ਅਤੇ ਕੀ ਨਹੀਂ ਕਰਨਾ, ਹੈ ਨਾ। ਸੋ ਉੱਥੇ ਜੇ ਸਾਡਾ ਫਰਜ਼ ਅਸੀਂ ਬਾਖੂਬੀ ਨਿਭਾਈਏ, ਅਸੀਂ ਆਪਣਾ ਮੂੰਹ ਖੋਲ੍ਹਣ ਤੋਂ ਪਹਿਲਾਂ, ਅਸੀਂ ਆਪਣੇ ਆਪ ਨੂੰ ਪੇਸ਼ ਕਰਨ ਤੋਂ ਪਹਿਲਾਂ ਇਹ ਆਪਣੇ ਆਪ ਅੰਤਰਾਤਮਾ ਨਾਲ ਇਹ ਗੱਲ ਸਾਂਝੀ ਕਰੀਏ ਕਿ ਇਕੱਲਾ ਕੰਟੈਂਟ ਕ੍ਰੀਏਟ ਕਰਨ ਦੇ ਲਈ ਨਹੀਂ, ਮੈਂ ਕਿਤੇ ਕੁਝ ਬੋਲਣ ਜਾ ਰਹੀ ਹਾਂ, ਇਹ ਸਮਾਜ ਦੇ ਵਿੱਚ ਦਰਜ ਹੋਊਗਾ, ਸੋ ਮੇਰੇ ਤੋਂ ਛੋਟਿਆਂ 'ਤੇ ਅਸਰ ਪਾਊਗਾ ਅਤੇ ਸ਼ਾਇਦ ਵੱਡਿਆਂ 'ਤੇ ਵੀ, ਹੈ ਨਾ, ਕਿਉਂਕਿ ਸਮਾਜ ਵਿੱਚ ਬਹੁਤੇ ਲੋਕ ਜਿਹੜੇ ਉਹ ਫੋਲੋਅਰ ਹੁੰਦੇ ਆ, ਉਹ ਫੋਲੋ ਕਰਦੇ ਆ ਜਿਵੇਂ ਦੇ ਚੀਜ਼ਾਂ ਹੁੰਦੀਆਂ ਨੇ। ਸੋ ਸਾਨੂੰ ਇੱਥੇ ਇਹ ਸਮਝ ਲੈਣਾ ਬਹੁਤ ਜ਼ਰੂਰੀ ਆ ਕਿ ਸਮਾਜ ਦਾ ਇੱਕ ਸਾਂਝਾ ਬੌਧਿਕ ਢਾਂਚਾ ਹੁੰਦਾ ਆ। ਬੌਧਿਕ ਢਾਂਚਾ ਤੁਸੀਂ ਸਮਝਦੇ ਆ ਕਿ ਕਲੈਕਟਿਵ ਇੰਟਲੈਕਟ ਹੁੰਦਾ ਆ, ਉਹਦੇ ਅਨੁਸਾਰ ਸਾਡੇ ਨਿਆਣਿਆਂ ਨੇ ਚੱਲਣਾ ਹੁੰਦਾ ਆ ਕਿ ਸਮਾਜ ਦੇ ਵਿੱਚ ਆਹ ਸਾਡੀ ਜਿਹੜੀ ਸਿੱਖਿਆ ਆ ਉਹ ਚੱਲ ਰਹੀ ਆ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਉਂਦੇ ਆ ਪੇਰੈਂਟਸ, ਅਤੇ ਜੇ ਮੈਂ ਕਹਾਂ ਕਿ ਸਰਕਾਰ ਵੀ ਮਾਪੇ ਹੁੰਦੀ ਆ, ਸਰਕਾਰ ਦਾ ਫਰਜ਼ ਬਣਦਾ ਆ ਸਾਡੇ ਜਿਹੜੇ ਸਭ ਤੋਂ ਉੱਚੇ ਪਦ 'ਤੇ ਹੁੰਦੇ ਨੇ ਨੇਤਾ, ਉਹ ਇਹ ਜ਼ਰੂਰ ਦੇਖਣ ਕਿ ਸਾਡੇ ਸਮਾਜ 'ਚ ਕੀ ਚੱਲ ਰਿਹਾ ਆ। ਜਿਵੇਂ ਇੱਕ ਸੈਂਸਰ ਬੋਰਡ ਹੁੰਦਾ ਆ ਨਾ, ਉਹ ਦੇਖਣ ਕਿ ਕੀ ਕਹਿ ਰਹੇ ਨੇ ਲੋਕ ਅੱਜ ਕੱਲ੍ਹ, ਕੀ ਚੱਲ ਰਿਹਾ ਆ। ਅਸੀਂ ਆਪਣੇ ਨਿਆਣਿਆਂ ਲਈ ਇਕੱਲੇ ਇਹੀ ਨਹੀਂ ਰੌਲਾ ਪਾਉਣਾ ਕਿ ਤੁਸੀਂ ਰੁੱਖ ਲਾ ਦਿਓ, ਕਿਤਾਬਾਂ ਪੜ੍ਹ ਲਓ, ਮੋਟੀਆਂ ਮੋਟੀਆਂ ਗੱਲਾਂ ਅਸੀਂ ਕਰੀ ਜਾਂਦੇ ਹਾਂ, ਧੀਆਂ ਨੂੰ ਪੜ੍ਹਾ ਲਓ, ਹੈ ਨਾ। ਤੁਸੀਂ ਆਪਣੇ ਆਪ ਨੂੰ ਧੀ, ਪੁੱਤ, ਮਾਪੇ, ਕੁੜੀ, ਮੁੰਡਾ, ਬਜ਼ੁਰਗ ਇੱਦਾਂ ਨਾ ਮਾਪੋ।
ਤੁਹਾਡਾ ਇੱਕ ਵਜੂਦ ਆ, ਤੁਹਾਡੀ ਸੋਚ ਆ ਇੱਕ, ਅਤੇ ਤੁਹਾਡੀ ਸੋਚ ਜਦੋਂ ਸਿਰਜੀ ਜਾਂਦੀ ਆ ਅਤੇ ਤੁਹਾਡੀ ਸੋਚ ਹੀ ਤੁਹਾਡੀ ਤੁਹਾਡੇ ਵਜੂਦ ਦੀ ਅਸਲ ਆਜ਼ਾਦੀ ਹੁੰਦੀ ਆ। ਤੁਸੀਂ ਅਕਸਰ ਆਜ਼ਾਦੀ ਜਿਹੜੀ ਆ ਉਹ ਜਾਂ ਤਾਂ ਸਮਾਜ ਤੋਂ ਮੰਗਦੇ ਆ, ਜਾਂ ਸਰਕਾਰ ਤੋਂ ਮੰਗਦੇ ਆ, ਜਾਂ ਮਾਪਿਆਂ ਤੋਂ ਮੰਗਦੇ ਆ, ਪਰ ਕੋਈ ਵੀ ਤੁਹਾਨੂੰ ਇਹ ਨਹੀਂ ਸਿਖਾਉਂਦਾ ਕਿ ਆਜ਼ਾਦੀ ਤੁਹਾਡੀ ਸੋਚ ਆ। ਤੁਸੀਂ ਕੀ ਦੇਖ ਰਹੇ ਆ, ਕੀ ਸੁਣ ਰਹੇ ਆ, ਉਹ ਆਜ਼ਾਦੀ ਆ, ਉਹ ਤੈਅ ਕਰੂਗਾ ਤੁਹਾਡੀ ਆਜ਼ਾਦੀ। ਹੁਣ ਜਦੋਂ ਅਸੀਂ ਕੈਮਰੇ ਮੂਹਰੇ ਬਹਿ ਕੇ ਆਪਣੇ ਨਿੱਜੀ ਤਜਰਬੇ ਦੱਸਦੇ ਹਾਂ ਕਿ ਮੈਂ ਤਾਂ ਐਵੇਂ ਧਾਕੜ ਆਂ, ਜਾਂ ਮੈਨੂੰ ਤਾਂ ਐਵੇਂ ਕਿਸੇ ਨੇ ਦਬਾ ਦਿੱਤਾ ਸੀ, ਹੈ ਨਾ, ਜਾਂ ਮੈਂ ਤਾਂ ਐਵੇਂ ਜ਼ਿੰਦਗੀ ਜਿਉਂਦਾ ਹਾਂ। ਜਦੋਂ ਅਸੀਂ ਨਿੱਜੀ ਤਜਰਬੇ ਚੜ੍ਹਦੀ ਕਲਾ ਵਾਲੇ ਦੱਸਦੇ ਹਾਂ, ਉਹ ਤਾਂ ਬਹੁਤ ਵਧੀਆ, ਹੈ ਨਾ, ਪਰ ਜਦੋਂ ਅਸੀਂ ਨਿੱਜੀ ਤਜਰਬੇ ਬੇਤੁਕੇ ਦੱਸੀ ਜਾਂਦੇ ਹਾਂ, ਜਿੱਥੇ ਸਮਾਜ 'ਤੇ ਸੁਣਨ ਵਾਲਿਆਂ 'ਤੇ ਇਹੀ ਅਸਰ ਪੈਂਦਾ ਕਿ ਅੱਜ ਕੱਲ੍ਹ ਤਾਂ ਆਹੀ ਕੁਝ ਚੱਲ ਰਿਹਾ, ਜਦ ਕਿ ਉਹੀ ਕੁਝ ਨਹੀਂ ਚੱਲ ਰਿਹਾ ਹੁੰਦਾ। ਇੱਥੇ ਮੈਂ ਐਡ ਕਰੂੰਗੀ ਕਿ ਜਿਵੇਂ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ, ਹੈ ਨਾ, ਉਹਦੇ 'ਤੇ ਤੁਸੀਂ ਕਹੋਗੇ ਕਿ ਆਹੀ ਕੁਝ ਆਈ ਜਾਂਦਾ ਆ। ਜਦੋਂ ਤੁਸੀਂ ਟੀ ਵੀ ਦੇਖਦੇ ਸੀ, ਤੁਸੀਂ ਕਹਿੰਦੇ ਸੀ ਨਹੀਂ ਟੀ ਵੀ ਵਾਲਿਆਂ ਦਾ ਕਸੂਰ ਆ, ਆਹੀ ਕੁਛ ਆਈ ਜਾਂਦਾ ਆ, ਹੈ ਨਾ। ਨਹੀਂ, ਤੁਸੀਂ ਕੀ ਦੇਖਿਆ, ਕੀ ਸੁਣਿਆ, ਕੀ ਪੜ੍ਹਿਆ, ਉਹ ਉੱਦਾਂ ਦਾ ਕੰਟੈਂਟ ਤੁਹਾਡੇ ਸਾਹਮਣੇ ਆਉਂਦਾ ਆ। ਅਤੇ ਜਿਹੜਾ ਕੰਟੈਂਟ ਕ੍ਰੀਏਟ ਕਰਨ ਵਾਲੇ ਆ, ਉਹਨਾਂ ਦਾ ਇਹ ਫਰਜ਼ ਆ ਕਿ ਉਹ ਜੇ ਉਹ ਜੇ ਉਹ ਸਮਝਦੇ ਹੋਣ ਤਾਂ ਕ੍ਰੀਏਟ ਨਾ ਕਰਨ, ਪਰ ਦੇਖਣ ਵਾਲੇ ਜ਼ਰੂਰ ਆਪਣਾ ਫਰਜ਼ ਨਿਭਾਉਣ, ਉਹ ਚੂਜ਼ ਕਰਨ ਕਿ ਅਸੀਂ ਕੀ ਦੇਖਣਾ ਆ। ਜਿਵੇਂ ਖਬਰਾਂ ਦੇ ਵਿੱਚ ਅੱਗੇ ਅਖਬਾਰਾਂ 'ਚ ਵੀ ਹੁੰਦਾ ਸੀ ਕੋਈ ਹੈਡਲਾਈਨ, ਹੈ ਨਾ, ਕਿ ਲਿਖਿਆ ਆ ਹੋਣਾ ਕੁਛ ਕਾਸੇ ਬਾਰੇ, ਤਾਂ ਇੰਨਾ ਦਿਲ ਦਹਿਲਾਉਣ ਵਾਲਾ ਹੋਣਾ ਕਿ ਪੜ੍ਹਦੇ ਸਾਰ, ਅਕਸਰ ਖਬਰਾਂ ਜਿਹੜੀਆਂ ਉਹ ਸਵੇਰੇ ਸਵੇਰੇ ਸੁਣੀਆਂ ਜਾਂਦੀਆਂ ਅਤੇ ਪੜ੍ਹਦੇ ਸਾਰ ਹੀ ਸਾਡਾ ਜਿਹੜਾ ਮਨ ਜਿਹੜਾ ਉਹ ਖਰਾਬ ਹੋ ਜਾਂਦਾ ਕਿ ਹੈਂ ਇੱਦਾਂ ਹੋ ਗਈ ਜਾਂ ਉੱਦਾਂ ਹੋ ਗਈ, ਹੈ ਨਾ। ਪਰ ਅਸੀਂ ਉੱਥੇ ਉੱਥੇ ਤੱਕ ਨਹੀਂ ਸੋਚ ਪਾਉਂਦੇ ਕਿ ਇਹ ਖਬਰ ਕਿਤਿਓਂ ਉੱਠੀ ਸੀ, ਕਿਸੇ ਨੇ ਛਾਪੀ ਆ। ਇੱਕੋ ਹੀ ਖਬਰ ਦਸ ਲਾਈਨਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਆ, ਮਤਲਬ ਸੋਚ ਜਿਹੜੀ ਆ ਉਹ ਪੱਤਰਕਾਰ ਦੀ ਨਿੱਜੀ ਹੁੰਦੀ ਆ ਕਿ ਉਹਨੇ ਕਿੰਨਾ ਮਸਾਲਾ ਵਿੱਚ ਐਡ ਕੀਤਾ ਆ। ਸੋ ਖਬਰਾਂ ਜ਼ਰੂਰ ਸੁਣੋ, ਕੰਟੈਂਟ ਜ਼ਰੂਰ ਦੇਖੋ, ਸੋਚ ਵਿਚਾਰ ਜਿਹੜਾ ਆਪ ਕਰੋ ਕਿ ਇਹ ਇੱਦਾਂ ਹੋ ਸਕਦਾ ਆ ਜਾਂ ਨਹੀਂ। ਅਤੇ ਜਿਹੜੇ ਉੱਘੀਆਂ ਸ਼ਖਸੀਅਤਾਂ ਆ, ਜਿਹੜੇ ਕੰਟੈਂਟ ਕ੍ਰੀਏਟ ਕਰਦੇ ਆ ਜਾਂ ਖਬਰਾਂ ਬਣਾਉਂਦੇ ਆ, ਉਹਨਾਂ ਨੂੰ ਇਹ ਚਾਹੀਦਾ ਕਿ headlines ਜਿਹੜੀਆਂ ਉਹ ਐਵੇਂ ਦੀਆਂ ਹੋਣ ਜਾਂ ਤਾਂ ਸਿਆਣਿਆਂ ਨੂੰ ਪੜ੍ਹ ਕੇ ਸਕੂਨ ਮਿਲਦਾ ਹੋਵੇ ਅਤੇ ਨਿਆਣਿਆਂ ਨੂੰ ਕੋਈ ਸਿੱਖਿਆ ਮਿਲਦੀ ਹੋਵੇ, ਇਹ ਨਾ ਹੋਣ ਕਿ ਉਹ ਸਮਾਜ ਨੂੰ ਗੁੰਮਰਾਹ ਕਰਦੀਆਂ ਹੋਣ, ਹੈ ਨਾ। ਅਤੇ ਬਾਕੀ ਜਿਹੜੇ ਵੀ ਸਾਡੇ ਹੋਰ ਕੰਟੈਂਟ ਕ੍ਰੀਏਟਰ ਨੇ, ਉਹ ਕੰਟੈਂਟ ਇਸ ਲਈ ਕ੍ਰੀਏਟ ਨਾ ਕਰਨ ਕਿ ਉਹਨਾਂ ਨੇ For the sake of content, ਹੈ ਨਾ। ਉਹ ਇਸ ਲਈ ਕਰਨ ਕਿ ਉਹਨਾਂ ਨੇ ਸਮਾਜ ਨੂੰ ਕੁਝ ਦੇਣਾ ਆ। ਫਿਰ ਤੁਹਾਡੇ ਸੀਨੇ ਨੂੰ ਵੀ ਸਕੂਨ ਰਹੂਗਾ ਅਤੇ ਸੁਣਨ ਵਾਲੇ ਅਤੇ ਪੜ੍ਹਨ ਵਾਲੇ ਦੇ ਸੀਨੇ ਨੂੰ ਵੀ ਸਕੂਨ ਆਊਗਾ। ਸੋ ਕਦੇ ਵੀ ਗੱਲਾਂ ਉੱਡੀਆਂ ਨਹੀਂ ਹੁੰਦੀਆਂ ਜਿੱਡੀਆਂ ਅਸੀਂ ਪੇਸ਼ ਕਰਦੇ ਹਾਂ। ਜ਼ਿਆਦਾਤਰ ਸਾਡਾ ਸਮਾਜ ਕਿੱਥੋਂ ਸਿਰਜਿਆ ਜਾਂਦਾ ਆ? ਇੱਕ ਦੂਜੇ ਵੱਲ ਦੇਖ ਕੇ। ਅਤੇ ਅੱਜ ਕੱਲ੍ਹ ਆਪਾਂ ਦੇਖਦੇ ਕੀ ਹਾਂ? ਸਿਰਫ ਫੋਨ, ਅਤੇ ਫੋਨ ਦੇ ਵਿੱਚ ਉਹੀ ਗੱਲਾਂ ਹੋਣੀਆਂ ਚਾਹੀਦੀਆਂ ਆ ਜਿਹੜੀਆਂ ਚੜ੍ਹਦੀ ਕਲਾ ਵੱਲ ਲੈ ਕੇ ਜਾਣ। ਸੋ ਇੱਥੇ ਮੈਂ ਗੱਲ ਕਰਦੇ ਕਰਦੇ ਆਪਾਂ ਬੌਧਿਕ ਢਾਂਚੇ ਦੀ ਗੱਲ ਕੀਤੀ ਸੀ। ਸੋ ਜਦੋਂ ਇੱਕ ਕਲੈਕਟਿਵ ਇੰਟੈਲੈਕਟ ਹੁੰਦਾ ਆ ਨਾ, ਜਦੋਂ ਤੁਸੀਂ ਆਪਣੇ ਨਿੱਜੀ ਤਜਰਬੇ ਦੱਸਦੇ ਆ, ਉਹ ਸਾਰਿਆਂ ਦੇ ਕੰਮ ਨਹੀਂ ਆਉਂਦੇ, ਉਹ ਤਾਂ ਤੁਹਾਡੇ ਵਰਗੇ ਕੁਝ ਕੁ ਲੋਕਾਂ ਦੇ ਕੰਮ ਆਉਣਗੇ ਜੋ ਤੁਹਾਡੇ ਰਾਹ 'ਤੇ ਤੁਰੇ ਹੋਏ ਨੇ, ਹੈ ਨਾ। ਸੋ ਸਾਰਿਆਂ ਲਈ ਕੀ ਆ? ਉਹ ਕਲੈਕਟਿਵ ਹੁੰਦਾ ਆ, ਉਹ ਸਮਾਜਿਕ ਢਾਂਚਾ ਹੁੰਦਾ, ਉਹ ਬੌਧਿਕ ਢਾਂਚਾ ਹੁੰਦਾ ਆ ਜਿਹੜੇ ਸਾਡੇ ਵੱਡੇ ਬਾਬੇ ਸਾਨੂੰ ਦੇ ਗਏ ਨੇ। ਸਾਡੇ ਕੋਲ ਬਹੁਤ ਹੀ ਸੋਹਣਾ, ਦੁਨੀਆ ਦਾ ਸਭ ਤੋਂ ਹਸੀਨ ਬੌਧਿਕ ਢਾਂਚਾ ਆ, ਅਤੇ ਤੁਸੀਂ ਸਮਝ ਗਏ ਹੋਵੋਗੇ ਮੈਂ ਕਿਸ ਦੀ ਗੱਲ ਕਰਦੀ ਹਾਂ। ਸੋ ਜਦੋਂ ਸਾਡੇ ਕੋਲ ਉਹ ਹੈਗਾ ਆ ਤਾਂ ਮੈਨੂੰ ਨਹੀਂ ਲੱਗਦਾ ਕੋਈ ਬਾਹਲੀਆਂ ਖੋਜਾਂ ਦੀ ਲੋੜ ਆ। ਅਸੀਂ ਉਹਦਾ ਹੀ ਦੁਹਰਾਓ ਕਰੀਏ, ਉਹਨੂੰ ਹੀ ਨਵੇਂ ਰੂਪਾਂ 'ਚ ਪੇਸ਼ ਕਰੀਏ, ਤਾਂ ਸਾਡੇ ਕੋਲ ਬਹੁਤ ਕੁਝ ਆ ਦੱਸਣ ਨੂੰ, ਸੁਣਨ ਨੂੰ, ਪੜ੍ਹਨ ਨੂੰ। ਜਿੱਦਾਂ ਬਹੁਤ ਹਸੀਨ ਸਮਾਂ ਸੀ ਦੋ ਦਹਾਕੇ ਪਹਿਲਾਂ, ਪਿੰਡਾਂ 'ਚ ਲਾਇਬ੍ਰੇਰੀਆਂ ਹੁੰਦੀਆਂ ਸੀ ਅਤੇ ਜਾ ਕੇ ਆਪਾਂ ਬਹਿ ਕੇ ਪੜ੍ਹੀਦਾ ਸੀਗਾ ਅਤੇ ਸਾਂਝ ਵੀ ਪੈਂਦੀ ਸੀ ਅਤੇ ਸ਼ਾਂਤੀ ਵੀ ਹੁੰਦੀ ਸੀ। ਅਤੇ ਮੈਨੂੰ ਨਹੀਂ ਲੱਗਦਾ ਕਿ ਹੁਣ ਲੋਕਾਂ 'ਚ ਰੌਣਕ ਰਹਿ ਗਈ ਆ ਅਤੇ ਇੰਨਾ ਜ਼ਿਆਦਾ ਜਿਹੜਾ ਇਨਫੋਰਮੇਸ਼ਨ ਆ ਗਈ ਆ ਅਤੇ ਅਸੀਂ ਸੁਣੀ ਜਾ ਰਹੇ ਹਾਂ, ਦੇਖੀ ਜਾ ਰਹੇ ਹਾਂ, ਅਤੇ ਇੱਕਦਮ ਦੇਖ ਕੇ ਸੁਣ ਕੇ ਸਾਨੂੰ ਲੱਗਦਾ ਆ ਕਿ ਲਓ ਜੀ ਤੂਫਾਨ ਆ ਗਿਆ, ਪਰ ਹੁੰਦਾ ਕੁਝ ਨਹੀਂ ਆ। ਅਸੀਂ ਫਿਰ ਵਿਚਾਰ ਕਰਦੇ ਹਾਂ, ਦੇਖਦੇ ਹਾਂ ਅਤੇ ਉਹ ਗੱਲ ਉਵੇਂ ਨਹੀਂ ਨਿਕਲਦੀ ਜਿਵੇਂ ਉਹ ਲਿਖ ਕੇ ਜਾਂ ਸੁਣਾ ਕੇ ਪੇਸ਼ ਕੀਤੀ ਗਈ ਹੁੰਦੀ ਆ। ਸੋ ਹਮੇਸ਼ਾ ਜੇ ਤੁਸੀਂ ਕੁਝ ਕ੍ਰੀਏਟ ਕਰ ਰਹੇ ਆ ਤਾਂ ਇਹ ਦੇਖੋ ਕਿ ਸਾਂਝੇ ਪੱਧਰ 'ਤੇ ਇਹਦਾ ਕੀ ਅਸਰ ਹੋਊਗਾ, ਅਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਬਾਹਲੀਆਂ ਜਿਹੜੀਆਂ ਸਾਨੂੰ ਅਲਰਟ ਰਹਿਣ ਦੀ ਲੋੜ ਆ ਜਾਂ ਸਾਨੂੰ ਕਾਸੇ ਵੀ ਫਿਕਰ ਦੀ ਲੋੜ ਆ ਕਿ ਦੁਨੀਆ 'ਚ ਇੱਦਾਂ ਹੋ ਜੂ ਜਾਂ ਇੱਦਾਂ ਹੋ ਜੂ। ਇਹੀ ਹੁੰਦੀ ਆ ਇਹਤਿਆਤ, ਆਪਣੇ ਲਫ਼ਜ਼ਾਂ 'ਤੇ, ਆਪਣੇ ਬੋਲਾਂ 'ਤੇ ਇਹਤਿਆਤ ਵਰਤੋ, ਅਤੇ ਫਿਰ ਜਿਹੜੇ ਕਰਮ ਆ, ਕਰਮਾਂ 'ਤੇ ਇਹਤਿਆਤ ਆਪ ਹੀ ਹੋ ਜੂਗੀ। ਸੋ ਜਦੋਂ ਆਪਾਂ ਸਾਰੇ ਸਮਾਜ ਨੂੰ ਕੁਝ ਨਾ ਕੁਝ ਦੇਣਾ ਚਾਹੁੰਦੇ ਹਾਂ, ਲੈ ਵੀ ਰਹੇ ਹਾਂ, ਤਾਂ ਫਰਜ਼ ਆ ਕਿ ਸੋਹਣਾ ਹੀ ਪੇਸ਼ ਕਰੀਏ, ਕਿਉਂਕਿ ਜੇ ਸੋਹਣਾ ਸੋਚਾਂਗੇ ਤਾਂ ਸੋਹਣੀਆਂ ਗੱਲਾਂ ਹੋਣਗੀਆਂ, ਸੋਹਣੇ ਕਰਮ ਘੜੇ ਜਾਣਗੇ, ਕਿਉਂਕਿ ਸੋਚਾਂ ਸੱਚ ਹੋ ਤੁਰਦੀਆਂ ਆ। ਧੰਨਵਾਦ।